ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਫਰੈਂਚ ਫਰਾਈਜ਼। ਇੱਥੇ ਮੈਂ ਦੋ ਆਲੂ ਲੈ ਲਏ ਸੀ ਵੱਡੇ ਵਾਲੇ ਤੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਆ ਤੇ ਹੁਣ ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਇੱਥੇ ਹੁਣ ਮੈਂ ਆਲੂਆਂ ਨੂੰ ਕੱਟ ਲਵਾਂਗੀ। ਤੇ ਆਲੂਆਂ ਦੇ ਆਪਾਂ ਲੰਬੇ ਲੰਬੇ ਸਲਾਈਸ ਕੱਟ ਲਵਾਂਗੇ ਤੇ ਫਰੈਂਚ ਫਰਾਈਜ਼ ਦੇ ਲੰਬੇ ਲੰਬੇ ਸਲਾਈਜ਼ ਕੱਟੇ ਕੱਟੇ ਜਾਂਦੇ ਆ ਤੇ ਜਿਸ ਤਰ੍ਹਾਂ ਆਪਾਂ ਬਾਜ਼ਾਰੋਂ ਖਾ ਕੇ ਆਉਂਦੇ ਆ ਤੇ ਉਹ ਵੀ ਲੰਬੇ ਹੀ ਹੁੰਦੇ ਆ ਤੇ ਆਪਾਂ ਵੀ ਲੰਬੇ ਸਾਈਜ਼ ਕੱਟਾਂਗੇ। ਸਾਈਡਾਂ ਤੋਂ ਲਾਹ ਦੇਵਾਂਗੇ ਆਪਾਂ, ਲੰਬੇ ਲੰਬੇ ਸਲਾਈਜ਼ ਕੱਟ ਲਵਾਂਗੇ। ਤੇ ਆਪਾਂ ਸਾਰੇ ਹੀ ਹੁਣ ਫਰੈਂਚ ਫਰਾਈਜ਼ ਕੱਟ ਲਏ ਆ ਤੇ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਵੀ ਕੱਟ ਲਵਾਂਗੇ। ਤੇ ਇਸ ਤਰ੍ਹਾਂ ਹੀ ਲੰਬੇ ਲੰਬੇ ਸਾਰੇ ਆਪਾਂ ਕੱਟ ਲਏ ਸੀ। ਤੇ ਹੁਣ ਆਪਾਂ ਇੱਕ ਡੂੰਘੇ 'ਚ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਇਹਨਾਂ ਦਾ ਚੰਗੀ ਤਰ੍ਹਾਂ ਡਿਸਚਾਰਜ ਕੱਢ ਲਵਾਂਗੇ। ਤੇ ਇੱਥੇ ਮੈਂ ਗਰਮ ਪਾਣੀ ਰੱਖਤਾ ਸੀ ਖੁੱਲ੍ਹੇ ਪੈਨ 'ਚ ਤੇ ਇੱਕ ਚਮਚਾ ਮੈਂ ਨਮਕ ਪਾ ਦੇਵਾਂਗੀ ਤੇ ਫਿਰ ਆਪਾਂ ਫਰੈਂਚ ਫਰਾਈਜ਼ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ 2-3 ਮਿੰਟ ਵਾਸਤੇ ਉਬਾਲ ਦਵਾ ਦੇਵਾਂਗੇ, ਜ਼ਿਆਦਾ ਨਹੀਂ ਆਪਾਂ ਪਕਾਵਾਂਗੇ। ਤੇ 2-3 ਮਿੰਟ ਹੋ ਗਏ ਸੀ ਤੇ ਇਸੇ ਤਰ੍ਹਾਂ ਦੇ ਸਾਨੂੰ ਮੁਲਾਇਮ ਜਿਹੇ ਚਾਹੀਦੇ ਸੀ ਫਰੈਂਚ ਫਰਾਈਜ਼। ਤੇ ਹੁਣ ਮੈਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੀ। ਹੁਣ ਆਪਾਂ ਪੁਣ ਲਵਾਂਗੇ ਛਾਨਣੀ 'ਚ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਠੰਡੇ ਹੋਣ ਦੇਵਾਂਗੇ, ਪਾਣੀ ਸਾਰਾ ਇਹਨਾਂ ਦਾ ਸੁਕਾ ਲਵਾਂਗੇ। ਤੇ ਇੱਥੇ ਪਾਣੀ ਆਪਾਂ ਸਾਰੇ ਸੁਕਾ ਲਿਆ ਸੀ ਇਹਨਾਂ ਦਾ, ਚੰਗੀ ਤਰ੍ਹਾਂ ਆਪਾਂ ਸੁਕਾ ਕੇ ਰੱਖ ਲਿਆ ਸੀ। ਤੇ ਇੱਕ ਚਮਚਾ ਨਮਕ ਪਾਵਾਂਗੇ ਆਪਾਂ।
2 ਚਮਚੇ ਆਪਾਂ ਅਰਾਰੋਟ ਦੇ ਪਾ ਦੇਵਾਂਗੇ। ਜੇ ਤੁਹਾਨੂੰ ਘੱਟ ਲੱਗੇ, ਤੁਸੀਂ 1 ਚਮਚਾ ਹੋਰ ਵੀ ਪਾ ਸਕਦੇ ਆ। ਤੇ ਇੱਥੇ ਮੈਂ ਕਾਲੀ ਮਿਰਚ ਪਾ ਦੇਵਾਂਗੀ ਤੇ ਇਹ ਪਾਉਣ ਨਾਲ ਬਹੁਤ ਜ਼ਿਆਦਾ ਸਵਾਦ ਬਣਦੇ ਆ। ਹੁਣ ਆਪਾਂ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਕੋਟ ਕਰ ਲਵਾਂਗੇ। ਤੇ ਇੱਥੇ ਮੈਂ ਕੋਟ ਕਰ ਲਿਆ ਸੀ। ਇੱਥੇ ਰਿਫਾਈਂਡ ਨੂੰ ਆਪਾਂ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਰਿਫਾਈਂਡ ਦੇ ਵਿੱਚ ਪਾ ਦੇਵਾਂਗੇ। ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ ਤੇ ਇਹ ਆਪਾਂ ਕਰੰਚੀ ਕਰਕੇ ਫੇਰ ਹੀ ਆਪਾਂ ਕੱਢਾਂਗੇ। ਤੁਸੀਂ ਦੇਖ ਸਕਦੇ ਬਰਾਊਨ ਹੋ ਗਏ। ਹੁਣ ਆਪਾਂ ਛਾਨਣੀ 'ਚ ਪਾ ਲਵਾਂਗੇ। ਇਹਨਾਂ ਦਾ ਆਪਾਂ ਤੇਲ ਨਿਚੋੜ ਦੇਵਾਂਗੇ। ਹੁਣ ਆਪਾਂ ਪਲੇਟ 'ਚ ਕੱਢ ਦੇਵਾਂਗੇ ਇਹਨਾਂ ਨੂੰ। ਨੈਪਕਿਨ ਆਪਾਂ ਵਿਛਾਤਾ ਸੀ ਪਲੇਟ ਦੇ ਵਿੱਚ, ਨੈਪਕਿਨ ਤੇਲ ਸੂਤ ਲਏਗਾ ਤੇ ਫਿਰ ਆਪਾਂ ਇਸੇ ਤਰ੍ਹਾਂ ਫਰੈਂਚ ਫਰਾਈਜ਼ ਪਾ ਦਾਂਗੇ। ਤੇ ਇਹਨਾਂ ਨੂੰ ਵੀ ਆਪਾਂ ਕੱਢ ਦੇਵਾਂਗੇ। ਇਹ ਵੀ ਕਰੰਚੀ ਹੋ ਗਏ। ਬਹੁਤ ਵਧੀਆ ਸਾਡੇ ਫਰੈਂਚ ਫਰਾਈਜ਼ ਬਣਦੇ ਪਏ ਆ। ਤੇ ਮੈਂ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਬਣਾ ਕੇ ਦਿੰਦੀ ਹੁੰਦੀ ਆ ਫਰੈਂਚ ਫਰਾਈਜ਼। ਤੇ ਸਾਰੇ ਆਪਾਂ ਫਰੈਂਚ ਫਰਾਈਜ਼ ਕੱਢ ਲਏ ਆ ਤੇ ਵੇਖੋ ਕਿੰਨੇ ਸੋਹਣੇ ਬਣੇ ਆ, ਕਰੰਚੀ। ਇਹ ਸਾਡੇ ਫਰੈਂਚ ਫਰਾਈਜ਼ ਕੱਲੇ ਕੱਲੇ ਆ, ਇਹ ਕੋਈ ਨਹੀਂ ਜੁੜਿਆ ਵੀ।
ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।